ਅ ਜਸਵੰਤ ਸਿੰਘ ਕਲਿਆਰ ਮੈਂ ਸ਼ਹੀਦ ਭਾਬਾ ਜੀ ਜੁਨ ਸਿੰਘ ਵਿਦਿਆਕ ਤੇ ਭਲਾਈਤਾ ਸੁਚੰਡੀਗੜਾ ਉਪਰਾਲਾ ਕੀਤਾ ਜਾ ਰਿਹਾ ਤੇ ਕਿੱਲੇ ਚੀਜ਼ ਤੋਂ ਤੁਹਾਡੇ ਨੂੰ ਉਪਰਾਲਾ ਕੀਤਾ ਜਾ ਰਿਹਾ ਅਸੀਂ ਪਿਛਲੇ 25 ਸਾਲ ਤੋਂ ਇਹ ਉਪਰਾਲਾ ਕਰ ਰਹੇ ਹਾਂ ਜੀ ਇਸ ਸਾਲ ਵੀ ਅਸੀਂ ਇਹ ਉਪਰਾਲਾ ਜਿਹੜਾ ਹੈ ਪਹਿਲਾਂ ਅਸੀਂ ਅਕਾਲ ਤੱਕ ਸਭ ਤੇ ਸਾਰੇ ਪੰਜਾਬ ਤੇ ਹਰਿਆਣਾ ਤੇ ਦਿੱਲੀ ਤੱਕ ਲੈ ਕੇ ਜਾਂਦੇ ਰਹੇ ਜੇਤਨੋ ਕਿ ਇਹ ਜਿਹੜਾ ਚੇਤਨਾ ਮਰਚੇ ਸੀ ਬਾਬਾ ਜੀ ਜੁਨ ਸਿੰਘ ਦਾ ਪਟਨ ਸਾਹਿਬ ਦੀ ਪਾਵਨ ਧਰਤੀ ਤੇ ਜਨਮ ਜਨਮ ਹੋਇਆ ਸੀ ਉਸ ਜਨਮ ਸਥਾਨ ਦੇ ਦਰਸ਼ਨ ਕਰਨ ਲਈ ਸੰਤਾਨ ਨੂੰ ਅਜਿ ਘੁੰਡਾ ਤੋਂ ਪਹੁੰਚ ਰਹੇ ਇਸ ਸਬੰਧ ਵਿੱਚ 27 ਤਰੀਕ 27 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਦਾ ਆਰੰਭ ਕੀਤਾ ਜਾਣਗੇ 29 ਨੂੰ ਭੋਗ ਪਾਏ ਜਾਣਗੇ ਉਸ ਤੋਂ ਪਰંત ਪਹਿਲੀ ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ ਤੇ ਸਿਰੀ ਮੱਥਾ ਟੇਕ ਕੇ ਰੇਲਵੇ ਸਟੇਸ਼ਨ ਪਹੁੰਚਾਂਗੇ ਰੇਲਵੇ ਸਟੇਸ਼ਨ ਜਿਹੜਾ ਹੈ ਸਾਰੀ ਸੰਗਤ ਰੇਲ ਦੇ ਸਪੈਸ਼ਲ ਰੇਲ ਕੀਤੀ ਅਸੀਂ ਉਹਦੇ ਸੰਗਤਾਂ ਬੈਠਣ ਗਿਆ ਤੇ 2 ਤਰੀਕ ਨੂੰ ਪਟਨਾ ਸਾਹਿਬ ਪਹੁੰਚ ਲੰਗੇ 2 ਤਰੀਕ ਨੂੰ ਪਟਨਾ ਸਾਹਿਬ ਰੇਲਵੇ ਸਟੇਸ਼ਨ ਤੋਂ ਉੱਥੇ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ ਪਟਨਾ ਸਾਹਿਬ ਦੀ ਉਹ ਬੱਸਾਂ ਰਾਹੀਂ ਸਾਰੀ ਸੰਗਤ ਨੂੰ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਲੈ ਕੇ ਜਾਣਗੇ 3 ਤਰੀਕ ਨੂੰ ਅਸੀਂ ਸਾਰੀ ਸੰਗਤਾਂ ਜਿੰਨੀਆਂ ਵੀ ਪੰਜਾਬ ਤੋਂ ਜਾਂ ਦੂਜੀਆਂ ਸਟੇਟਾਂ ਤੋਂ ਸਾਰੀਆਂ ਸਟੇਟਾਂ ਤੋਂ ਤਕਰੀਬਨ ਬੰਦੇ ਆਉਣਗੇ ਉਹ ਸਾਰਿਆਂ ਨੂੰ ਅਸੀਂ 3 ਤਰੀਕ ਨੂੰ ਦਰਸ਼ਨ ਦਿਦਾਰੇ ਕਰਾਉਣੇ ਜਿੰਨੇ ਵੀ ਉੱਥੇ ਗੁਰੂ ਗੋਬਿੰਦ ਸਿੰਘ ਜਨਬੰਦ ਗੁਰਦੁਆਰੇ ਹਨ ਉਹਨਾਂ ਦੇ ਸਾਰੇ ਦਰਸ਼ਨ ਦਿਦਾਰੇ ਕਰਾਵਾਂਗੇ ਤੇ ਸ਼ਾਮ ਨੂੰ ਨਾਟਕ ਗੁਰੂ ਕੇ ਬੇਟੇ ਲਖਾਇਆ ਜਾਏਗਾ ਔਰ ਸਵੇਰੇ 8 ਵਜੇ ਤਕਸ਼ਿਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੀ ਅਕਨਡ ਪਾਠ ਸਾਹਿਬ ਦੇ ਆਰੰਭ ਕੀਤੇ ਜਾਣਗੇ। ਔਰ 4 ਤਰੀਕ ਨੂੰ ਪਹਿਲਾ ਗੁਰਦੁਆਰਾ ਗਾਇ ਘਾਟ ਦੇ ਵਿੱਚ 12:30 ਵਜੇ ਤੱਕ ਸ਼੍ਰੀ ਅਕਨਡ ਸਾਹਿਬ ਤੋਂ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਨਾਲ ਹੀ ਸ਼੍ਰੀ ਗੁਰਗੰਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਜਾਏਗਾ ਤੇ 1 ਵਜੇ ਜਾਂ 1:30 ਵਜੇ ਉੱਥੋਂ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਗਾਇ ਘਾਟ ਤੋਂ ਚੱਲੇਗਾ ਔਰ ਤਕਸ਼ਿਰੀ ਹਰਮੰਦਰ ਜੀ ਪਟਨਾ ਸਾਹਿਬ ਪਹੁੰਚੇਗਾ ਔਰ ਸ਼ਾਮ ਨੂੰ ਅ 6 ਵਜੇ 7 ਵਜੇ ਅ ਆਤਿਸ਼ਬਾਜ਼ੀ ਚਲਾਈ ਜਾਏਗੀ ਉਸਦੇ ਅਪਰੰਤ 8 ਤੋਂ 11 ਵਜੇ ਤੱਕ ਨਾਟਕ ਗੁਰੂ ਕੇ ਬਿਟੇ ਦਿਖਾਇਆ ਜਾਏਗਾ। ਔਰ 4 5 ਤਰੀਕ ਨੂੰ ਸਵੇਰੇ 8 8:30 ਵਜੇ ਅਖੰਡ ਪ੍ਰਸਾਦ ਦੇ ਭੋਗ ਪਾਉਣਗੇ ਤਖਤ ਸਿੰਘ ਰਣਨ ਦਾ ਸਾਹਿਬ ਕੇ ਔਰ ਉਸ ਪਰੰਤ ਰਾਗੀ ਕੀਰਤਨ ਕਰਨਗੇ ਤੇ ਉਸ ਪਰੰਤ ਕੋਈ 11 11:30 ਤੋਂ ਲੈ ਕੇ 3 ਵਜੇ ਤੱਕ ਗੁਰਮਤ ਵਿਚਾਰਾ ਹੋਣਗੇ 3 ਵਜੇ ਇਸ ਭੋਗ ਦੀ ਸਮਾਪਤੀ ਹੋਏਗੀ ਉਸ ਪ੍ਰੰਤ ਸੰਗਤਾਂ ਆਰਾਮ ਕਰਨ ਗਿਆ ਫਿਰ ਸ਼ਾਮ ਨੂੰ ਉੱਥੇ ਆਤਿਸ਼ਬਾਜ਼ੀ ਚਲਾਈ ਜਾਏਗੀ ਤੇ ਲੱਡੂ ਵੰਡੇ ਜਾਣਗੇ ਤੇ ਨਾਟਕ ਗੁਰੂ ਦੇ ਬਿੱਟ ਦਿਖਾਇਆ ਜਾਏਗਾ ਸੂ ਸਮਾਪਤੀ ਇਹ ਰਾਤ ਨੂੰ ਸੰਗਤਾਂ ਆਰਾਮ ਕਰਨ ਗਿਆ 6 ਤਰੀਕ ਨੂੰ ਸਵੇਰੇ ਫਿਰ ਸੰਗਤਾਂ ਲੰਗਰ ਪਾਣੀ ਛਕ ਕੇ ਰੇਲਵੇ ਸਟੇਸ਼ਨ ਪਰਣਾਸਾ ਪਹੁੰਚਣ ਗਿਆ ਉਥੋਂ ਗੱਡੀ 'ਚ ਬਹਿਣ ਗਿਆ ਤੇ 7 ਤਰੀਕ ਨੂੰ ਵਾਪਸੀ ਹੋ ਜਾਏਗੀ ਸੰਗਤ ਕੋਈ ਕੁਝ ਹੋਰ ਨਹੀਂ ਸੰਗਤ ਪੰਜਾਬ ਤੋਂ ਤਾਂ ਬਹੁਤ ਵੱਡੀ ਗਿਣਤੀ ਜਾਣੀ ਹੈ ਕਿ 1000 ਬੰਦਾ ਝਾਰਖੰਡ ਤੋਂ ਆਣਾ ਤੇ ਇੱਕ ਬਸ Madhya Pradesh ਤੋਂ ਇੱਕ ਬਸ Rajasthan ਇੱਕ Haryana ਇੱਕ Uttarakhand ਤੋਂ ਬਾਕੀ ਦਿੱਲੀ ਤੋਂ ਵੀ 10 15 20 ਬੰਦੇ ਜਾਣੇ ਆ ਅਸਾਮ ਤੋਂ ਇਧਰੋਂ Karnataka ਸਾਈਟ ਤੋਂ ਵੀ ਮਤਲਬ ਹਰ ਸਟੇਟ ਤੋਂ ਕਿਤੇ 10 ਕਿਤੇ 15 ਕਿਤੇ 20 ਟ੍ਰੇਨਾਂ ਹੀ ਉੱਥੇ ਪਹੁੰਚਣਗੇ ਯਾਨੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਅਦਰਬਈ ਇਹ ਲੱਗਦਾ ਕਿ ਜਿੱਥੇ-ਜਗਾਹ ਜਗਾ ਤੁਹਾਡੇ ਸਟੌਕ ਹੈਗੇ ਉਹ ਕਿ ਇੱਕ ਮੈਸੇਜ ਦਿੱਤਾ ਜਾ ਰਿਹਾ ਧਾਰਮਿਕ ਨੂੰ ਜਿਹੜਾ ਕਿ ਬੁਰਾ ਬਣਾ ਦੇਣ ਕਿ ਲੋਕ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਮੈਸੇਜ ਤਾਂ ਹੀ ਹੁਣ ਅਸੀਂ ਸਾਰੇ ਪੰਜਾਬ ਦੇ ਵਿੱਚ ਗੁਰਦੁਆਰਿਆਂ 'ਚ ਵੀ ਅਨਾਉਂਸਮੈਂਟ ਕਰਾਈ ਕਈ ਜ਼ਿਲ੍ਹਿਆਂ ਨੇ ਤਾਂ ਤੇ ਅਸੀਂ ਬਾਕੀ ਦਾ ਤੁਹਾਡੇ ਸਾਹਮਣੇ ਧੰਨਵਾਦ ਇਤਿਹਾਸ ਦਿੱਤਾ ਇਹ ਵੀ ਫਿਰ ਹੀ ਬਣ ਰਹੇ ਅਸੀਂ ਤੇ ਇਸ ਤੋਂ ਇਲਾਵਾ ਅਸੀਂ ਤਾਂ ਪ੍ਰਚਾਰ ਪੂਰਾ ਕਰ ਰਹੇ ਹਾਂ ਔਰ ਪਿਛਲੇ 25 ਸਾਲ ਤੇ ਕਰ ਰਹੇ ਹਾਂ ਇਹ ਸਾਡਾ 25ਵਾਂ ਚੇਤਨਾ ਮਾਰਚ ਹੈ ਸਿਲਵਰ ਜੁਬਲੀ ਤੇ ਇਸ ਕਰਕੇ ਅਸੀਂ ਉੱਥੇ ਮਨਾ ਰਹੇ ਹਾਂ ਤਾਂ ਕਿ ਸੰਗਤ ਦੇ ਵਿੱਚ ਇਹਦਾ ਸੰਗਤ ਇਸ ਜਿੱਤ ਦਾ ਮਾਣ ਕਿ ਸੁਨੇਹਾ ਦਿੱਤਾ ਹੈ ਸੰਕਤ ਨੂੰ ਸੀ ਚੇਤਨਾ ਮਰਦਾ ਜੀ ਪਹਿਲਾ ਸੁਨੇਹਾ ਤਾਂ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦੇਹੜਾ ਹੋਣ ਕਰਕੇ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਜਿਹੜਾ ਹੈ ਅੱਜ ਤੱਕ ਕਿਸੇ ਨੇ ਵੀ ਉਹਨਾਂ ਦੇ ਇਤਿਹਾਸ ਬਾਰੇ ਕਿਸੇ ਵੀ ਇੱਕ ਰਾਈਟਰ ਨੇ ਉਹਨਾਂ ਬਾਰੇ ਕੋਈ ਕਿਤਾਬ ਨਹੀਂ ਲਿਖੀ ਪਹਿਲੀ ਵਾਰ ਅਸੀਂ ਇਹ ਉਪਰਾਲਾ ਕੀਤਾ ਔਰ ਇੱਕ ਕਿਤਾਬਾਂ ਲੇਕ ਅਸੀਂ ਫ੍ਰੀ ਆਫ ਕੋਸਟ ਵੰਡ ਰਹੇ ਹਾਂ ਸੰਕਤ ਨੂੰ ਦੂਜਾ ਅਸੀਂ ਜਿਹੜੇ ਸਮਾਜਿਕ ਜਿ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਸਮਾਜਿਕ ਉਸੇ ਥਿਊਰੀ ਤੇ ਚੱਲ ਰਹੇ ਗੁਰੂ ਨਾਨਕ ਸਾਹਿਬ ਵਰਗੇ ਸਮਾਜਿਕ ਉਹਦੇ ਵਿੱਚ ਅਸੀਂ ਸਮਾਜਿਕ ਕੁਰਤੀਆਂ ਹੋ ਗਈਆਂ ਨਸ਼ਿਆਂ ਤੋਂ ਹੋ ਗਿਆ ਤੇ ਤੁਸੀਂ ਆਪਣੀ ਆਰਥਿਕ ਹਾਲਤ ਕਿਵੇਂ ਸੁਧਾਰਨੀ ਹੈ ਤੁਸੀਂ ਆਪਣੀ ਚਾਦਰ ਦੇਖ ਕੇ ਪੈਰ ਫਸਾਰਨੇ ਅਸੀਂ ਆਪਣੇ ਭਾਸ਼ਣ ਵਿੱਚ ਸੰਗਤੰਦਰ ਨੇ ਔਰ ਇੱਕ ਪੁਸਤਕ ਵੀ ਹੈ ਚੇਤਨਾ ਮਾਰਚ ਕਿਉਂ ਅਸੀਂ ਬੜੀ ਵੱਡੀ ਗਿਣਤੀ ਵਿੱਚ ਵੰਡੀ ਹੈ ਹੁਣ ਵੀ ਉਹ ਪੁਸਤਕ ਜਿਹੜੀ ਹੈ ਤਿਆਰ ਹੈ ਉਹ ਵੀ ਅਸੀਂ ਵੰਡਾਂਗੇ ਉਹਦੇ ਵਿੱਚ ਸਾਰਾ ਕੁਝ ਦਿੱਤਾ ਉਹਦੇ ਵਿੱਚ ਦੇਹਜ ਬਾਰੇ ਵੀ ਦਿੱਤਾ ਵੀ ਲੜਕੀਆਂ ਨੂੰ ਪੜ੍ਹਾਓ ਜਿਹੜੀ ਲੜਕੀ ਹੈ ਜੇ ਤੁਸੀਂ ਉਹਨੂੰ ਪੜ੍ਹਾ ਦੋਗੇ ਤਾਂ ਉਹ ساری ਉਮਰ ਜਿਹੜੀ ਹੈ ਆਪਣੇ ਉਹਨੂੰ ਪੈਨਸ਼ਨ ਮਿਲੇਗੀ ਆਪਣੀ ਰੋਟੀ ਵਧੀਆ ਖਾਏਗੀ ਕਰਦੇ ਕੀ ਅਸੀਂ ਲੜਕੇ ਦਾ ਵਿਆਹ ਕਰ ਦੰਨੇ ਫਿਰ ਅਸੀਂ ਨਾਨਕ ਛੱਕਾਂ ਲਾਉਨੇ ਤੇ ਫਿਰ ਜੇ ਉਹਦਾ ਕੋਈ ਸਸੋਰਾ ਮਰ ਜਾਂਦਾ ਉਹਦੇ ਭੋਗ ਪਾਣੇ ਉਹ ਤੇ ਸਾਨੂੰ ਗਹਿਣੇ ਦੇਣੇ ਪੈਣੇ ਜੇ ਫਿਰ ਜਦ ਲੜਕੀ ਮਰਦੀ ਹੈ ਉਸ ਟਾਈਮ ਵੀ ਮਾਪਾਪ ਨੂੰ ਉਹਦਾ ਕਫਨ ਜਿਹੜਾ ਪਾਉਣਾ ਪੈਂਦਾ ਅਸੀਂ ਇਹ ਜਾਗਰੂਕ ਕਰਨੇ ਇਸ ਸਬੰਧ ਵਿੱਚ ਖਾਸ ਤੌਰ ਤੇ ਯਾਰ ਇਹ ਜਦੋਂ ساری ਉਮਰ ਉਹ ਉਸ ਘਰ ਦੀ ਉਹ ਹੈ ਆਪਣੀ ਪ੍ਰਾਪਰਟੀ ਹੈ ਉਸ ਘਰ ਦੀ ਜਾਇਦਾਦ ਹੈ ਉਹ ਉਹ ਘਰ ਉਹਦੀ ਸੰਭਾਲ ਕਰ ਉਹਦੇ ਬੱਚੇ ਕਰਨ ਮਾਪੇ ਕਿਉਂ ਖਰਚਾ ਕਰਨ ਸੋ ਇਹ ਸਾਰੇ ਸਨੇਹ ਸੀ ਪਿਛਲੇ 25 ਸਾਲ ਤੇ ਜਿੰਨੇ ਸਾਡੀ ਕਪੈਸਿਟੀ ਮੇਰੇ ਸਾਥੀ ਸਾਰੇ ਸੀਨੀਅਰ ਵੀ ਜੂਨੀਅਰ ਵੀ ਸਾਰੇ ਦਿਨ ਰਾਤ ਤੇ ਕੰਮ ਕਰ ਰਹੇ ਹਨ ਔਰ ਸਾਡੇ ਦੇ ਰਿਜ਼ਲਟ ਵੀ ਵਧੀਆ ਆਏ ਨੇ ਪਿੰਡਾਂ ਦੇ ਵਿੱਚ ਬੜੀ ਜਾਗਰਤੀ ਆਈ ਹੈ ਜਿਹਨੂੰ ਬਾਬਾ ਜੀ ਉਸ ਦੇ ਨਾਮ ਦਾ ਨਹੀਂ ਸੀ ਪਤਾ ਅੱਜ ਉਹ ਇਤਿਹਾਸ ਜਾਣਦੇ ਸੋ ਇਸ ਕਰਕੇ ਇਹ ਸਾਡਾ ਸਨੇਹਾ ਬਾਕੀ ਅਸੀਂ ਸੰਗਤ ਨੂੰ ਕਹਿੰਨੇ ਵੀ ਤੁਸੀਂ ਨਸ਼ਿਆਂ ਤੇ ਦੂਰ ਹੋ ਗੁਰਗੁਨਾਸਾਂ ਨਾਲ ਜੁੜੋ ਔਰ ਬਹੁਤ ਇਹੋ ਜਿਹੇ ਨੌਜਵਾਨ ਹੈ ਜਿਹੜੇ ਜੁੜੇ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਦਾੜੀ ਕਿੱਸ ਰੱਖੋ ਆਪਣੇ ਆਪ ਰੱਖ ਲਏ ਨੇ ਸੋ ਇਸ ਕਰਕੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਕੁ ਅਸੀਂ ਕਰ ਸਕਦੇ ਆਂ ਸੇਵਾ ਉਹ ਨਹੀਂ ਕਰ ਰਹੇ ਆਂ ਜੀ